ਤਾਂ 8ਵੀਂ ਕਲਾਸ ਦੇ ਵਿੱਚ ਪੜ੍ਹਦੀ ਇੱਕ ਕੁੜੀ ਨੇ ਸੁਸਾਈਡ ਕੀਤਾ ਸੀ, ਆਤਮ ਹੱਤਿਆ ਕੀਤੀ ਸੀ। ਤਾਂ ਉਹ ਮਾਮਲਾ ਹੁਣ ਕਾਫੀ ਜ਼ਿਆਦਾ ਗਰਮਾ ਰਿਹਾ ਹੈ, ਕਿਉਂਕਿ ਮ੍ਰਿਤਕ ਕੁੜੀ ਦੇ ਪਰਿਵਾਰ ਦੇ ਵੱਲੋਂ ਸਕੂਲ ਵਾਲਿਆਂ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹੜੇ ਸਕੂਲ ਵਾਲੇ ਨੇ ਉਹਨਾਂ ਨੇ ਫੀਸ ਨਾ ਭਰਨ ਕਰਕੇ ਇਸ ਕੁੜੀ ਨੂੰ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ, ਜਿਸ ਤੋਂ ਬਾਅਦ ਇਹ ਕੁੜੀ ਕਾਫੀ ਜ਼ਿਆਦਾ ਤੰਗ ਹੋਈ ਸੀ, ਕਾਫੀ ਜ਼ਿਆਦਾ ਪਰੇਸ਼ਾਨ ਹੋਈ ਸੀ, ਕਾਫੀ ਜ਼ਿਆਦਾ ਰੋਈ ਵੀ ਸੀ ਤੇ ਜਿਸ ਤੋਂ ਬਾਅਦ ਦੁਖੀ ਹੋ ਕੇ ਕੁੜੀ ਨੇ ਘਰ ਦੇ ਵਿੱਚ ਆ ਕੇ ਆਤਮ ਹੱਤਿਆ ਕੀਤੀ ਸੀ। ਤਾਂ ਕੁੜੀ ਦੇ ਪਿਤਾ ਦੇ ਵੱਲੋਂ ਸਕੂਲ ਵਾਲਿਆਂ ਦੇ ਉੱਪਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਕੂਲ ਵਾਲਿਆਂ ਨੇ ਸਾਡੀ ਕੁੜੀ ਨੂੰ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ ਸੀ, ਜਿਸ ਤੋਂ ਬਾਅਦ ਸਾਡੀ ਕੁੜੀ ਨੂੰ ਕਲਾਸ ਦੇ ਬਾਹਰ ਵੀ ਖੜਾਇਆ ਰੱਖਿਆ। ਕੁੜੀ ਕਾਫੀ ਲੰਮਾ ਸਮਾਂ ਰੋਂਦੀ ਰਹੀ, ਰੋਂਦੀ ਹੋਈ ਉਹ ਘਰ ਵਾਪਸ ਆਈ ਸੀ ਤੇ ਘਰ ਆ ਕੇ ਉਸਨੇ ਇਹ ਆਤਮ ਹੱਤਿਆ ਕੀਤੀ। ਹਾਲਾਂਕਿ ਅਧਿਕਾਰਤ ਤੌਰ ਤੇ ਕੋਈ ਵੀ ਪੁਸ਼ਟੀ ਆ ਜਿਹੜੀ ਉਹ ਸਾਹਮਣੇ ਨਹੀਂ ਆਈ, ਕਿਉਂਕਿ ਪੁਲਿਸ ਹਲੇ ਜਾਂਚ ਦੇ ਵਿੱਚ ਲੱਗੀ ਹੋਈ ਹੈ। ਕਾਰਨਾਂ ਦਾ ਪਤਾ ਕੀਤਾ ਜਾ ਰਿਹਾ ਕਿ ਕਿਹੜੇ ਕਾਰਨਾਂ ਕਰਕੇ ਉਸ ਕੁੜੀ ਨੇ ਸੁਸਾਈਡ ਕੀਤਾ ਸੀ, ਪਰ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਕੂਲ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹੜੇ ਅਧਿਆਪਕ ਸੀ, ਟੀਚਰ ਸੀ, ਉਹਨਾਂ ਦੇ ਵੱਲੋਂ ਫੀਸ ਨਾ ਭਰਨ ਕਰਕੇ ਸਾਡੀ ਕੁੜੀ ਨੂੰ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ, ਜਿਸ ਤੋਂ ਬਾਅਦ ਸਾਡੀ ਕੁੜੀ ਕਾਫੀ ਜ਼ਿਆਦਾ ਪਰੇਸ਼ਾਨ ਹੋਈ ਸੀ ਤੇ ਪਰੇਸ਼ਾਨ ਹੋ ਕੇ ਹੀ ਇਸ ਕੁੜੀ ਨੇ ਸੁਸਾਈਡ ਕੀਤਾ। ਤਾਂ ਇੱਕ ਸੀਸੀਟੀਵੀ ਕੈਮਰੇ ਦੀ ਵੀਡੀਓ ਆ ਜਿਹੜੀ ਉਹ ਵੀ ਨਿਕਲ ਕੇ ਸਾਹਮਣੇ ਆਈ ਹੈ। ਉਸ ਸੀਸੀਟੀਵੀ ਕੈਮਰੇ ਦੀ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਉਹ ਕੁੜੀ ਸਕੂਲ ਦੇ ਅੰਦਰ ਫਿਰ ਰਹੀ ਹੈ, ਰੋਂਦੀ ਹੋਈ ਵੀ ਦਿਖਾਈ ਦੇ ਰਹੀ ਹੈ ਤੇ ਇੱਕ ਕਮਰੇ ਦੇ ਵਿੱਚ ਹੇਠਾਂ ਜ਼ਮੀਨ ਦੇ ਉੱਪਰ ਵੀ ਬੈਠੀ ਹੋਈ ਦਿਖਾਈ ਦੇ ਰਹੀ ਹੈ। ਹਾਲਾਂਕਿ ਕੀ ਕਾਰਨ ਨੇ ਇਹ ਹਲੇ ਸਾਹਮਣੇ ਆਉਣਗੇ, ਪਰ ਕਿਹਾ ਜਾ ਰਿਹਾ ਹੈ ਕਿ ਸਕੂਲ ਦੇ ਵਿੱਚ ਇਸ ਬੱਚੀ ਦੀ ਫੀਸ ਨਾ ਭਰਨ ਕਰਕੇ ਇਸ ਬੱਚੀ ਨੂੰ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ। ਹਾਲਾਂਕਿ ਜੇ ਸਕੂਲ ਦੇ ਪ੍ਰਿੰਸੀਪਲ ਦੀ ਗੱਲ ਕੀਤੀ ਜਾਵੇ ਤਾਂ ਸਕੂਲ ਦੇ ਪ੍ਰਿੰਸੀਪਲ ਨੇ ਕਿਹਾ ਕਿ ਅਸੀਂ ਕਦੇ ਵੀ ਬੱਚਿਆਂ ਦੀ ਫੀਸ ਦਾ ਦਬਾਅ ਉਹਨਾਂ ਦੇ ਉੱਪਰ ਨਹੀਂ ਪਾਇਆ, ਸਗੋਂ ਉਹਨਾਂ ਦੇ ਮਾਪਿਆਂ ਨੂੰ ਕਿਹਾ ਜਾਂਦਾ। ਤੇ ਸਕੂਲ ਦੇ ਪ੍ਰਿੰਸੀਪਲ ਨੇ ਇਹ ਗੱਲ ਵੀ ਕਹੀ ਸੀ ਕਿ ਜਿਹੜੀ ਇਹ ਕੁੜੀ ਹੈ ਉਹ ਕਈ ਦਿਨਾਂ ਤੋਂ ਲਾਪਤਾ ਵੀ ਸੀ ਤੇ ਜਿਸ ਤੋਂ ਬਾਅਦ ਸਾਨੂੰ ਸਿਰਫ ਉਸਦੇ ਸੁਸਾਈਡ ਦੀ ਖਬਰ ਮਿਲੀ ਹੈ। ਪਰ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਜਾ ਰਿਹਾ ਉਸ ਕੁੜੀ ਨੂੰ ਤੁਰਦੇ ਫਿਰਦੇ ਹੋਏ, ਕੁੜੀ ਨੂੰ ਜ਼ਮੀਨ ਦੇ ਉੱਪਰ ਬੈਠੇ ਹੋਏ ਵੀ ਦੇਖਿਆ ਜਾ ਰਿਹਾ, ਕੁੜੀ ਨੂੰ ਰੋਂਦੇ ਹੋਏ ਵੀ ਬੈਠੇ ਉੱਥੇ ਦੇਖਿਆ ਜਾ ਰਿਹਾ। ਹਾਲਾਂਕਿ ਹੁਣ ਪੁਲਿਸ ਅੱਗੇ ਕੀ ਜਾਂਚ ਕਰੇਗੀ ਇਹ ਨਿਕਲ ਕੇ ਸਾਹਮਣੇ ਆਉਣਾ ਹਲੇ ਬਾਕੀ ਹੈ, ਪਰ 8ਵੀਂ ਜਮਾਤ ਦੇ ਵਿੱਚ ਇਹ ਕੁੜੀ ਆ ਜਿਹੜੀ ਉਹ ਪੜ੍ਹਦੀ ਸੀ। ਤਾਂ ਇਹ ਮਾਮਲਾ ਜਿਹੜਾ ਉਹ ਗੁਜਰਾਤ ਦੇ ਸੂਰਤ ਦਾ ਸੀ, ਜਿੱਥੇ ਇੱਕ 8ਵੀਂ ਕਲਾਸ ਦੇ ਵਿੱਚ ਪੜ੍ਹਦੀ ਹੋਈ ਇੱਕ ਕੁੜੀ ਨੇ ਆਤਮ ਹੱਤਿਆ ਕੀਤੀ ਸੀ ਘਰ ਦੇ ਵਿੱਚ। ਆਤਮ ਹੱਤਿਆ ਉਸ ਸਮੇਂ ਕੀਤੀ ਜਾਂਦੀ ਹੈ ਜਦੋਂ ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਤਾਂ ਮ੍ਰਿਤਕ ਕੁੜੀ ਦੇ ਪਿਤਾ ਨੇ ਸਕੂਲਾਂ ਦੇ ਅਧਿਆਪਕਾਂ ਤੇ ਪ੍ਰਿੰਸੀਪਲ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ ਕਿ ਸਾਡੀ ਕੁੜੀ ਨੂੰ ਫੀਸ ਨਾ ਭਰਨ ਕਰਕੇ ਉਸ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ, ਜਿਸ ਕਰਕੇ ਮੇਰੀ ਕੁੜੀ ਕਾਫੀ ਜ਼ਿਆਦਾ ਪਰੇਸ਼ਾਨ ਰਹੀ, ਕਾਫੀ ਜ਼ਿਆਦਾ ਰੋਂਦੀ ਰਹੀ ਤੇ ਰੋਂਦੀ ਹੋਈ ਨੇ ਘਰ ਆ ਕੇ ਆਤਮ ਹੱਤਿਆ ਕਰ ਲਈ।